Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਜਾਬ ਦੇ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ ਤਾਂ ਨੌਜਵਾਨ ਪੀੜ੍ਹੀ, ਮੁੰਡੇ ਹੋਣ ਜਾਂ ਫਿਰ ਕੁੜੀਆਂ ਹੋਣ, ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਦੇ ਵੱਲ ਰੁੱਖ ਹੈ ਜਿਹੜਾ ਕੀਤਾ ਹੋਇਆ, ਕਿਉਂਕਿ ਪੰਜਾਬ ਦੇ ਵਿੱਚ ਨੌਜਵਾਨ ਪੀੜ੍ਹੀ ਇਹ ਸੋਚਦੀ ਹੈ ਵੀ ਸਾਡਾ ਫਿਊਚਰ ਸੇਫ ਨਹੀਂ ਹੈ, ਇਸ ਲਈ ਨੌਜਵਾਨ ਮੁੰਡੇ ਕੁੜੀਆਂ ਨੇ ਵਿਦੇਸ਼ਾਂ ਵੱਲ ਨੂੰ ਭੱਜਦੇ ਨੇ। ਪਰ ਅੱਜ ਇੱਕ ਅਜਿਹੇ ਨੌਜਵਾਨ ਨਾਲ ਤੁਹਾਨੂੰ ਮਿਲਾਵਾਂਗੇ ਜੋ ਵਿਦੇਸ਼ ਤੋਂ ਵਾਪਸ ਪਰਤ ਕੇ ਪੰਜਾਬ ਦੇ ਵਿੱਚ ਆਪਣੀ ਇੱਕ ਰੇਹੜੀ ਲਾ ਕੇ ਆਪਣਾ ਘਰ ਦਾ ਜਿਹੜਾ ਕਿ ਗੁਜ਼ਾਰਾ ਕਰ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਲੁਧਿਆਣਾ ਦੇ ਵਿੱਚ ਨੌਜਵਾਨ ਦੇ ਵੱਲੋਂ ਇੱਕ ਨਿਊਟਰੀ ਕੁਲਚਿਆਂ ਦੀ ਰੇਹੜੀ ਲਗਾਈ ਗਈ ਹੈ। ਤਾਂ ਵਿਦੇਸ਼ ਗਿਆ ਸੀਗਾ ਨੌਜਵਾਨ, ਤਾਂ ਵਿਦੇਸ਼ ਤੋਂ ਵਾਪਸ ਆ ਕੇ ਹੁਣ ਪੰਜਾਬ ਦੇ ਵਿੱਚ ਹੀ ਆਪਣਾ ਜਿਹੜਾ ਕੰਮਕਾਰ ਆ ਉਹ ਚਲਾ ਰਹੇ ਨੇ। ਤਾਂ ਗੱਲਬਾਤ ਵੀ ਕਰਾਂਗੇ ਕੀ ਕਾਰਨ ਇਹ ਸੀਗੇ, ਕਿਉਂ ਵਿਦੇਸ਼ ਗਏ ਸੀ ਤੇ ਕਿਉਂ ਵਿਦੇਸ਼ ਤੋਂ ਵਾਪਸ ਆ ਕੇ ਇੱਥੇ ਜਿਹੜੀ ਕਿ ਨਿਊਟਰੀ ਕੁਲਚੇ ਦੀ ਰੇਹੜੀ ਲਗਾਈ ਗਈ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਵਿਦੇਸ਼ ਲੋਕ ਵਿਦੇਸ਼ਾਂ ਨੂੰ ਜਾਂਦੇ ਨੇ, ਨੌਜਵਾਨ ਮੁੰਡਿਆਂ ਦੀ ਗੱਲ ਕਰੀਏ, ਕੁੜੀਆਂ ਦੀ ਕਰੀਏ, ਰੁਝਾਨ ਬਹੁਤ ਜ਼ਿਆਦਾ ਵਧਿਆ ਆਪਣੀ ਨੌਜਵਾਨ ਪੀੜ੍ਹੀ ਦਾ। ਤੁਸੀਂ ਬਾਹਰੋਂ ਵਿਦੇਸ਼ ਤੋਂ ਵਾਪਸ ਆ ਕੇ ਪੰਜਾਬ ਦੇ ਵਿੱਚ ਰੇਹੜੀ ਲਗਾ ਰਹੇ ਹੋ।
ਹਾਂਜੀ ਪਿਆਰਿਓ, ਇੱਦਾਂ ਸੀਗੀ, ਮੈਂ ਈਰਾਨ ਦੇ ਵਿੱਚ ਗਿਆ ਸੀ ਅਤੇ ਮੇਰੇ ਨਾਲ ਕੁਛ ਏਜੰਟਾਂ ਨੇ ਦਗੇਬਾਜ਼ੀ ਕਰਤੀ ਅਤੇ ਕੁਛ ਉੱਥੇ ਸਾਥ ਨਹੀਂ ਮਿਲਿਆ ਆਪਾਂ ਨੂੰ ਸਹੀ ਤਰੀਕੇ, ਅਤੇ ਉਸ ਤੋਂ ਆ ਕੇ ਫਿਰ ਅਸੀਂ ਇੱਥੇ ਆਏ ਹਾਂ। ਅਸੀਂ ਕਿਹਾ ਕਿ ਸਾਨੂੰ ਪੰਜਾਬ ਦੇ ਵਿੱਚ ਹੀ ਸਾਰਾ ਕੁਛ ਮਿਲ ਜਾਣਾ। ਜਦ ਸਾਡੇ ਪੰਜਾਬ ਦੇ ਅੰਦਰ ਪ੍ਰਵਾਸੀ ਵੀਰ ਆ ਕੇ ਕਾਮਯਾਬ ਹੋ ਸਕਦੇ ਆ, ਗੱਡੀਆਂ ਲੈ ਸਕਦੇ ਆ, ਪਲਾਟ ਲੈ ਸਕਦੇ ਆ, ਦੁਕਾਨਾਂ ਬਣਾ ਸਕਦੇ ਆ, ਅਤੇ ਅਸੀਂ ਨੌਜਵਾਨ ਪੀੜ੍ਹੀ ਕਿਉਂ ਆਪਾਂ ਆਪਣਾ ਪੰਜਾਬ ਛੱਡੀਏ? ਅਤੇ ਅਸੀਂ ਇਸ ਕਰਕੇ ਸੋਚਿਆ ਵਾ ਕਿ ਅਸੀਂ ਨਿਊਟਰੀ ਕੁਲਚੇ ਦਾ ਕੰਮ ਸ਼ੁਰੂ ਕਰੀਏ। ਮਹਾਰਾਜ ਜੀ ਬਰਕਤਾਂ ਪਾਉਣਗੇ ਅਤੇ ਕਿਰਪਾ ਕਰਨਗੇ।
ਅੱਛਾ, ਜਦੋਂ ਤੁਸੀਂ ਪੰਜਾਬ ਤੋਂ ਵਿਦੇਸ਼ ਗਏ ਸੀ ਕੀ ਸੋਚ ਕੇ ਗਏ ਸੀਗੇ?
ਇਹ ਸੋਚ ਕੇ ਗਏ ਸੀ ਅਸੀਂ ਉੱਥੇ ਕੰਮ ਕਰਾਂਗੇ, ਕੁਛ ਉੱਥੇ ਪੈਸਾ ਆਪਾਂ ਘਰਦਿਆਂ ਨੂੰ ਭੇਜਾਂਗੇ, ਕੁਛ ਬਣਾਂਗੇ, ਅਤੇ ਪਰ ਉੱਥੇ ਦਾ ਸਿਸਟਮ ਹੀ ਬਹੁਤ ਗਲਤ ਆ। ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਕਹਾਂਗਾ ਕਿ ਮਾਂ ਪਿਓ ਦੇ ਜੇ ਪੈਸੇ ਲਵਾ ਰਹੇ ਹੋ ਤਾਂ ਸੋਚ ਸਮਝ ਕੇ ਲਵਾਓ, ਕਿਉਂਕਿ ਬਾਹਰਲੇ ਦੇਸ਼ਾਂ 'ਚ ਉਹ ਕੁਛ ਬਿਲਕੁਲ ਨਹੀਂ ਰਿਹਾ ਜੋ ਆਪਾਂ ਸੋਚਦੇ ਹਾਂ, ਠੀਕ ਹੈ ਨਾ? ਕੁਛ ਉੱਥੇ ਨਸ਼ਾ, ਠੱਗੀਆਂ, ਕੁਛ ਏਜੰਟਾਂ ਦੀਆਂ ਠੱਗੀਆਂ, ਬਹੁਤ ਕੁਛ ਆ। ਜੇ ਤੁਸੀਂ ਆਪਣੇ ਅੰਦਰ ਹੁਨਰ ਰੱਖਦੇ ਹੋ, ਜਜ਼ਬਾਤ ਰੱਖਦੇ ਹੋ, ਤਾਂ ਤੁਸੀਂ ਆਪਣੇ ਪੰਜਾਬ ਦੇ ਅੰਦਰ ਹੀ ਸੋਨੇ ਦਾ ਘਰ ਮਹਿਲ ਖੜ੍ਹਾ ਕਰ ਸਕਦੇ ਹੋ।
ਕਿੰਨਾ ਕੁ ਸਮਾਂ ਤੁਸੀਂ ਬਾਹਰ ਫਿਰ ਬਤੀਤ ਕੀਤਾ, ਉੱਥੇ ਕੀ ਕੰਮ ਕਰਦੇ ਸੀਗੇ ਤੁਸੀਂ?
ਮੈਂ ਵੀਰ ਜੀ ਗਿਆ ਸੀਗਾ ਆਪਣਾ ਟਰਾਲੇ ਦੇ ਸੋਚ ਕੇ ਗਿਆ ਸੀ ਮੈਂ ਉੱਥੇ ਡਰਾਈਵਿੰਗ ਕਰਾਂਗਾ, ਪਰ ਮੈਨੂੰ ਸੰਗ ਹੀ ਕੁਛ ਇੱਦਾਂ ਦੇ ਮਿਲ ਗਏ ਉੱਥੇ ਕਿ ਆਪਾਂ ਉੱਥੇ ਕੁਛ ਵੀ ਨਹੀਂ ਕਰ ਸਕੇ, ਵੀ ਹਾਰ ਕੇ ਸਾਨੂੰ ਘਰੇ ਹੀ ਆਉਣਾ ਪਿਆ ਆਪਣੇ ਆਪਣੇ ਪੰਜਾਬ ਦੇ ਅੰਦਰ ਹੀ।
ਅੱਛਾ, ਬਾਹਰ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਗਏ ਹੋਏ ਨੇ, ਉਹਨਾਂ ਦੇ ਨਾਲ ਉੱਥੇ ਕਿਸ ਤਰ੍ਹਾਂ ਦਾ ਵਤੀਰਾ ਹੁੰਦਾ, ਕਿਸ ਤਰ੍ਹਾਂ ਦੇ ਨਾਲ ਉਹਨਾਂ ਦਾ ਲਾਈਫ ਸਟਾਈਲ ਉਹਨਾਂ ਦਾ?
ਦੇਖੋ ਜੀ, ਬਾਹਰਲਿਆਂ ਦੀ ਜਿਹੜੀਆਂ ਕੁੜੀਆਂ ਮੁੰਡੇ ਦੀ ਗੱਲ ਕਰੀਏ, ਦੇਖੋ ਜੇ ਤਾਂ ਕੋਈ ਸਟੱਡੀ ਬੇਸ 'ਤੇ ਜਾਂਦਾ ਹੈਗਾ ਵਾ, ਉਹ ਤਾਂ ਚਲੋ ਉਹਨਾਂ ਦੇ ਮਾਂ ਪਿਓ ਸੋਲਿਡ ਹੋਣਗੇ, ਪੈਸਾ ਭੇਜੀ ਜਾਣਗੇ ਤਾਂ ਜੀ ਜਾਂਦੇ ਆ। ਜੇ ਆਪਾਂ ਫਿਊਚਰ ਦੇ ਵਿੱਚ ਗੱਲ ਕਰੀਏ ਕਿ ਸਾਡੇ ਬੱਚੇ ਉੱਥੇ ਸੇਫ ਆ, ਤਾਂ ਮੈਂ ਨਹੀਂ ਮੰਨ ਸਕਦਾ ਕਿ ਉੱਥੇ ਬੱਚੇ ਵੀ ਸੇਫ ਆ ਜਾਂ ਕਿੱਦਾਂ।
ਪਰ ਜ਼ਿਆਦਾਤਰ ਨੌਜਵਾਨ ਮੁੰਡੇ ਕੁੜੀਆਂ ਇਹੀ ਸੋਚ ਕੇ ਜਾਂਦੇ ਨੇ ਅਸੀਂ ਬਾਹਰ ਜਾ ਕੇ ਸਟੱਡੀ ਦੇ ਨਾਲ ਨਾਲ ਪੈਸਾ ਵੀ ਕਮਾਈਏ।
ਸਟੱਡੀ ਦੇ ਨਾਲ ਨਾਲ ਵੀ ਜੀ ਪੈਸਾ ਤਾਂ ਕਮਾਇਆ ਜਾਂਦਾ, ਪਰ ਉੱਥੇ ਸੁਵਿਧਾ ਹੈ ਨਹੀਂ, ਰਹਿਣ ਸਹਿਣ, ਖਾਣਾ ਪੀਣਾ ਬਹੁਤ ਔਖੇ ਹੁੰਦੇ ਆ। ਫਿਰ ਬਾਅਦ 'ਚ ਬੱਚਿਆਂ ਨੇ ਫੋਨ ਮਾਂ ਪਿਓ ਦੇ ਨਹੀਂ ਚੱਕਣੇ, ਮਾਂ ਪਿਓ ਨੂੰ ਟੈਨਸ਼ਨਾਂ ਪੈਣੀਆਂ, ਸਾਰਾ ਕੁਝ ਕਰਨਾ। ਅਤੇ ਉੱਥੇ ਦੇ ਆਉਣ ਵਾਲੇ ਜਿਹੜੇ ਟਾਈਮ ਦੇ ਮਾਹੌਲ ਆ ਨਾ, ਉਹ ਖਰਾਬ ਹੈ, ਕੋਈ ਸਹੀ ਨਹੀਂ ਹੈਗੇ ਬਾਹਰਲੇ। ਚਾਹੇ ਆਪਾਂ ਗੱਲ ਕਰੀਏ ਉਹ ਕੈਨੇਡਾ ਦੀ, ਚਾਹੇ ਈਰਾਨ ਦੀ, ਚਾਹੇ ਸਾਊਦੀ ਅਰਬ ਦੀ, ਕਿਉਂਕਿ ਸਾਡੇ ਪੰਜਾਬ ਦੇ ਨੌਜਵਾਨ ਮੁੰਡੇ ਸਾਊਦੀ ਅਰਬ ਦੀ ਜੇਲ੍ਹ ਦੇ ਵਿੱਚ ਬੰਦ ਹੋਏ ਹੋਏ ਆ ਅਤੇ ਉਹਨਾਂ ਦਾ ਇੱਕੋ ਆ, ਹੁਣ ਕੁਛ ਉਹਨਾਂ ਦਾ ਦਿਨ ਚੱਲਦਾ ਪਿਆ ਹੈਗਾ ਵਾ ਜੁੰਮੇ ਵਾਲਾ, ਉਹ ਕਹਿੰਦੇ ਰਿਹਾਈ ਕਰਾਂਗੇ ਜਿਨ੍ਹਾਂ ਨੂੰ 3-3 ਸਾਲ ਦੀ, 10-10 ਸਾਲ ਦੀਆਂ ਸਜ਼ਾ ਹੋਈਆਂ ਹਨ।
ਹੁਣ ਤੁਸੀਂ ਲੁਧਿਆਣੇ ਕਦੋਂ ਵਾਪਸ ਆਏ? ਆਪਣਾ ਪਿੰਡ ਲੁਧਿਆਣਾ ਹੀ ਹੈ?
ਹਾਂਜੀ, ਆਪਣਾ ਲੁਧਿਆਣਾ ਅਸੀਂ ਰਹਿਣ ਵਾਲੇ ਆ ਜੀ ਅਤੇ ਜਨਮ ਸਥਾਨ ਸਾਡਾ ਸਿਵਲ ਹੋਸਪਿਟਲ ਹੈ ਜੀ।
ਅੱਛਾ ਜੀ।
ਅਤੇ ਅਸੀਂ ਇੱਥੇ ਹੀ ਆਪਣਾ ਮਹਾਰਾਜ ਦਾ ਉਹ ਓਟ ਆਸਰਾ ਲੈ ਕੇ ਇੱਥੇ ਕੰਮ ਸ਼ੁਰੂ ਕੀਤਾ ਵਾ।
ਹੁਣ ਇੱਥੇ ਕੰਮ ਸ਼ੁਰੂ ਕੀਤੇ ਨੂੰ ਕਿੰਨੇ ਦਿਨ ਹੋ ਗਏ ਨੇ ਤੇ ਰਿਸਪੌਂਸ ਕਿਹੋ ਜਿਹਾ ਮਿਲ ਰਿਹਾ?
ਹਾਲੇ ਤਾਂ ਦੇਖੋ ਜੀ ਸਾਨੂੰ 15 ਕੁ ਦਿਨ ਹੋਏ ਆ, ਆਪਾਂ ਮਹੀਨਾ ਵੀ ਨਹੀਂ ਕਹਿ ਸਕਦੇ। ਪਰ ਇਹ ਆ ਕਿ ਦੁੱਖ ਦੀ ਗੱਲ ਇਹ ਹੈਗੀ ਆ ਕਿ ਅਸੀਂ ਪੰਜਾਬੀ ਭਰਾ ਖੜ੍ਹੇ ਹੋ ਕੇ ਕਿ ਸਾਡਾ ਪੰਜਾਬੀ ਭਰਾ ਨਹੀਂ ਖੜ੍ਹਦਾ ਸਾਡੇ ਨਾਲ। ਪ੍ਰਵਾਸੀਆਂ ਦੀ ਰੇਹੜੀਆਂ ਦੇ ਉੱਤੇ ਅਸੀਂ ਇਹ ਨਹੀਂ ਕਹਿੰਦੇ ਕਿ ਪ੍ਰਵਾਸੀ ਪੈਸਾ ਨਹੀਂ ਕਮਾਉਣਾ, ਉਹਨਾਂ ਨੇ ਜਗ੍ਹਾ ਲੈ ਲਈਆਂ, ਜ਼ਮੀਨਾਂ ਲੈ ਲਈਆਂ, ਅਸੀਂ ਕਿਰਾਏਦਾਰ ਹਾਂ, ਅਸੀਂ ਕਿਰਾਏ 'ਤੇ, ਰੇਹੜੀ ਵੀ ਕਿਰਾਏ 'ਤੇ ਆ ਸਾਡੀ।
ਤੇ ਤੁਸੀਂ ਕਿਰਾਏ ਤੇ ਰਹਿੰਦੇ ਹੋ, ਘਰ ਨਹੀਂ ਆਪਣਾ ਹੈਗਾ?
ਨਹੀਂ, ਮਕਾਨ ਵੀ ਆਪਣਾ ਨਹੀਂ ਹੈਗਾ ਜੀ, ਕਿਰਾਏ 'ਤੇ ਅਸੀਂ ਰਹਿੰਦੇ ਹਾਂ। 5000 ਰੁਪਏ ਕਿਰਾਇਆ ਦਿੰਦੇ ਹਾਂ ਅਤੇ ਰੇਹੜੀ ਦਾ 100 ਰੁਪਇਆ ਰੋਜ਼ ਦਾ ਦਿੰਦੇ ਹਾਂ। ਹਾਲੇ ਤੱਕ ਆਪਣੀ ਪੱਕੀ ਰੇਹੜੀ ਵੀ ਨਹੀਂ ਹੈਗੀ। ਅਤੇ ਇਸ ਕਰਕੇ ਅਸੀਂ ਆਹੀ ਹੱਥ ਜੋੜ ਬੇਨਤੀ ਕਰਦੇ, ਇੱਕ ਵਾਰੀ ਛੋਟੇ ਭਰਾ ਨੂੰ, ਆਪਣੇ ਦਾਸ ਨੂੰ ਮੌਕਾ ਦਿਓ, ਟੇਸਟ ਵਾਸਤੇ ਵੀ ਦਿਓ ਅਤੇ ਜੀ ਆਇਆਂ ਨੂੰ ਵੀ ਤੁਹਾਨੂੰ, ਅਤੇ ਅਸੀਂ ਤੁਹਾਡੇ ਹੌਸਲੇ ਨਾਲ ਅੱਗੇ ਵਧਾਂਗੇ।
ਕੀ ਕਾਰਨ ਕੀ ਸਮਝਦੇ ਹੋ? ਤੁਸੀਂ ਕਹਿ ਕੇ ਹਟੇ ਹੋ ਵੀ ਅਸੀਂ ਰੇਹੜੀ ਲਾਈ ਹੈ, ਪ੍ਰਵਾਸੀ ਦੀ ਰੇਹੜੀ ਤੇ ਭੀੜ ਹੁੰਦੀ ਹੈ, ਅਸੀਂ ਵੀ ਦੇਖਦੇ ਹਾਂ ਵਾਕਈ ਭੀੜ ਹੁੰਦੀ ਹੈ, ਪਰ ਤੁਹਾਡੀ ਰੇਹੜੀ ਜਦ ਅਸੀਂ ਖੜ੍ਹੇ ਹਾਂ ਗਾਹਕ ਤਾਂ ਵੈਸੇ ਕੋਈ ਵੀ ਨਹੀਂ ਆਇਆ, ਅਸੀਂ ਵੀ ਦੇਖਿਆ ਵਾ। ਕਾਰਨ ਕੀ ਸਮਝਦੇ ਹੋ ਪੰਜਾਬੀਆਂ ਦੀ ਰੇਹੜੀ ਤੇ ਪੰਜਾਬੀ ਹੀ ਕਿਉਂ ਨਹੀਂ ਆਉਂਦੇ?
ਵੀਰ ਜੀ, ਗੱਲ ਕਾਰਨ ਇਹ ਹੈਗੀ ਹੈ ਪੰਜਾਬੀਆਂ ਦੀ ਕਿ ਆਪਾਂ ਚੀਜ਼ ਦੇਣੀ ਸਾਫ਼ ਸੁਥਰੀ, ਹੁਣ ਉਹਨਾਂ ਨੇ ਕੀ ਖਵਾਉਣਾ ਆਪਾਂ ਨੂੰ ਨਹੀਂ ਪਤਾ ਹੈਗਾ ਉਹ ਕੀ ਕਰਦੇ ਆ। ਪਰ ਇਹ ਹੈ ਕਿ ਹਾਂਜੀ, ਟੇਸਟ ਕਰਕੇ ਜਾਂਦੇ ਆ ਜੀ, ਆਉਂਦੇ ਵੀ ਆ ਕਈ, ਰਿਪਲਾਈ ਵੀ ਕਰਦੇ ਆ ਬਹੁਤ ਤੁਹਾਡੀ ਨਿਊਟਰੀ ਬਹੁਤ ਵਧੀਆ ਵਾ, ਹੌਸਲਾ ਭਰਵਾਈ ਵੀ ਕੋਈ ਕਰਕੇ ਜਾਂਦੇ ਆ।
ਟੇਸਟ ਕਰਕੇ ਲੋਕ ਜਾਂਦੇ ਨੇ।
ਪਰ ਕਈ ਬੰਦੇ ਦੇਖ ਕੇ ਇਗਨੋਰ ਕਰ ਦਿੰਦੇ ਆ ਕਿ ਅਸੀਂ ਪੰਜਾਬੀ ਭਰਾ ਖੜ੍ਹਾ। ਕਈ ਸਾਡੇ ਕੋਲ ਤਾਂ ਭਈਏ ਖਾਂਦੇ ਹੀ ਨਹੀਂ ਗੇ। ਕੋਈ ਪੰਜਾਬੀ ਸਿੱਖ ਭਰਾ ਆ ਗਿਆ ਆ ਗਿਆ, ਉਹ ਖਾ ਲੈਂਦਾ ਅਤੇ ਭਈਆ ਮੈਂ ਅੱਜ ਤੱਕ ਨਹੀਂ, ਮੈਨੂੰ ਅੱਜ 15 ਦਿਨ ਹੋ ਗਏ ਆ, ਮੇਰੀ ਰੇਹੜੀ ਦੇ ਉੱਤੇ ਕਦੇ ਵੀ ਪ੍ਰਵਾਸੀ ਪਰਿਵਾਰ ਜਾਂ ਪ੍ਰਵਾਸੀ ਕੋਈ ਵੀ ਆ ਕੇ ਖਾ ਕੇ ਨਹੀਂ ਗਿਆ।
ਤੇ ਪ੍ਰਵਾਸੀ ਕੋਈ ਨਹੀਂ ਆ ਕੇ ਖੜਦਾ ਰੇਹੜੀ ਤੇ? ਆਪਣੇ ਪੰਜਾਬੀ ਪ੍ਰਵਾਸੀ ਨਜ਼ਰ ਆਉਂਦੇ ਰੇਹੜੀਆਂ ਤੇ।
ਹਾਂਜੀ, ਜਿੱਥੋਂ ਵੀ ਤੁਸੀਂ ਅੱਜ ਦੇਖ ਲਓ ਸਾਡੇ ਨਾਲ ਖੜ੍ਹੇ ਹੈਗੇ ਆ ਤੁਸੀਂ, ਉੱਥੇ ਰਸ਼ ਹੋਏਗਾ, ਪਰ ਸਾਡੇ 'ਤੇ ਨਹੀਂ। ਅਸੀਂ ਸ਼ੁਕਰ ਆ ਗੁਰੂ ਰਾਮਦਾਸ ਜੀ ਦਾ ਕਿ ਜਿਹੜੇ ਭਾਣੇ 'ਚ ਉਹਨਾਂ ਰੱਖਿਆ ਸੀ, ਉਹਨਾਂ ਦੇ ਭਾਣੇ 'ਚ ਰਹਿ ਕੇ ਖੁਸ਼ ਹਾਂ ਜੀ।
ਅੱਛਾ, ਕਦੀ ਇੱਦਾਂ ਨਹੀਂ ਹੋਇਆ ਆਪਣੇ ਇੱਥੇ ਮੁੰਡੇ ਬਹੁਤ ਸੋਚਦੇ ਨੇ ਯਾਰ ਰੇਹੜੀ ਲਾਵਾਂਗੇ, ਆਂਢ ਗੁਆਂਢ ਯਾਰ ਦੋਸਤ ਕੀ ਕਹਿਣਗੇ ਵੀ ਯਾਰ ਆਹ ਕਿਹੜਾ ਕੰਮ ਕਰ ਲਿਆ, ਕਦੀ ਇੱਦਾਂ ਤਾਂ ਨਹੀਂ ਦਿਮਾਗ 'ਚ ਆਇਆ?
ਨਹੀਂ ਨਹੀਂ ਵੀਰ ਜੀ, ਦੇਖੋ ਜੀ, ਆਪਾਂ ਇਹ ਗੱਲ ਸੋਚ ਕੇ ਨਹੀਂ ਨਿਕਲੇ ਹੈਗੇ ਕਿ ਅਸੀਂ ਰੇਹੜੀ ਲਾਵਾਂਗੇ, ਅਸੀਂ ਛੋਟੇ ਪਵਾਂਗੇ। ਕਿਰਤ ਕਮਾਈ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਵੀ ਕੀਤੀ ਸੀ। ਜੇ ਆਪਾਂ ਇਹ ਸੋਚ ਕੇ ਚੱਲੀਏ, ਮਹਾਰਾਜ ਜੀ ਨੇ ਕਿਹਾ ਸੀਗਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਠੀਕ ਹੈ ਜੀ। ਅਸੀਂ ਇਹੀ ਮੰਨ ਕੇ ਚੱਲਦੇ ਹਾਂ, ਜਦੋਂ ਵੀ ਅਸੀਂ ਨਿਊਟਰੀ ਆਪਣੀ ਤਿਆਰ ਕਰਦੇ ਹਾਂ, ਨੂਣ ਮਿਰਚ ਚੈੱਕ ਬਿਨਾਂ ਕਰਦੇ ਨਹੀਂ ਅਸੀਂ, ਅਤੇ ਅਰਦਾਸ ਕਰਕੇ ਚੈੱਕ ਕਰਕੇ ਮਹਾਰਾਜ ਦੀ ਹਜ਼ੂਰੀ 'ਚ ਲੈ ਕੇ ਆਉਂਦੇ ਹਾਂ ਰੇਹੜੀ 'ਤੇ, ਅਤੇ ਨਾਲੇ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ, ਮਹਾਰਾਜ ਜੀ ਜਿਹੜਾ ਵੀ ਜੀ ਆਪਣੀ ਰੇਹੜੀ 'ਤੇ ਛਕੇ ਤੰਦਰੁਸਤੀਆਂ ਖੁਸ਼ੀਆਂ ਨਿਹਾਲ ਪਾਵੇ।
ਇਹ ਲੈ ਕੇ ਅਸੀਂ ਆਉਂਦੇ ਹਾਂ। ਅਤੇ ਇੱਕ ਦੂਜੀ ਗੱਲ ਇਹ ਹੈ ਕਿ ਅਸੀਂ ਸਾਡੇ ਨਾਲ ਕੋਈ ਵੈਰ ਵਿਰੋਧ ਨਹੀਂ ਆ ਕੋਈ ਪ੍ਰਵੇਸੀ ਬੰਦਿਆਂ ਦਾ ਜਾਂ ਕੁਛ ਹੋਰ, ਬਸ ਸਾਨੂੰ ਇਹ ਹੈਗਾ ਵਾ ਕਿ ਪੰਜਾਬੀ ਬੰਦੇ ਪੰਜਾਬੀ ਦਾ ਸਾਥ ਜ਼ਰੂਰ ਦਿਓ। ਜੇ ਅੱਜ ਅਸੀਂ ਟੁੱਟੇ ਹੋਏ ਹਾਂ ਅਤੇ ਇੱਕ ਪਰਿਵਾਰ ਭਈਆਂ ਕਰਕੇ ਜਾਂ ਕਹਿ ਦਿਓ ਉਹਨਾਂ ਕਰਕੇ ਅਸੀਂ ਟੁੱਟੇ ਹੋਏ ਹਾਂ। ਜੇ ਤੁਸੀਂ ਉਹਨਾਂ ਦੀ ਭਲਾਈ ਵੀ ਕਰਦੇ ਹੋ, ਆਪਣੇ ਛੋਟੇ ਭਰਾਵਾਂ ਦਾ ਵੀ ਹੱਥ ਫੜੋ।
ਬਿਲਕੁਲ, ਬਹੁਤ ਚੰਗਾ ਸੁਨੇਹਾ ਵੀ ਦਿੱਤਾ ਨੌਜਵਾਨ ਨੇ। ਤਾਂ ਮਨ ਦੇ ਵਿੱਚ ਕਿਤੇ ਨਾ ਕਿਤੇ ਰੋਸ ਵੀ ਹੈ, ਪਰ ਫਿਰ ਵੀ ਪੰਜਾਬ ਵਾਪਸ ਪਰਤ ਕੇ ਆਪਣਾ ਜਿਹੜਾ ਕਿ ਘਰ ਦਾ ਗੁਜ਼ਾਰਾ ਉਹ ਕਰ ਰਹੇ ਨੇ। ਤਾਂ ਇੱਕ ਮੈਸੇਜ ਵੀ ਵੱਡਾ ਦੇ ਗਿਆ ਨੌਜਵਾਨ ਕਿ ਪੰਜਾਬੀ ਜਿਹੜੇ ਨੇ ਉਹ ਪ੍ਰਵਾਸੀਆਂ ਦੀ ਰੇਹੜੀ 'ਤੇ ਜ਼ਰੂਰ ਨਜ਼ਰ ਆਉਂਦੇ ਨੇ, ਪਰ ਜਿਹੜੇ ਪ੍ਰਵਾਸੀ ਨੇ ਉਹ ਪੰਜਾਬੀ ਦੀ ਰੇਹੜੀ 'ਤੇ ਨਜ਼ਰ ਨਹੀਂ ਆਉਂਦੇ। ਇਸ ਨੌਜਵਾਨ ਦੇ ਵੱਲੋਂ ਵਿਦੇਸ਼ 'ਚ ਵਾਪਸ ਪਰਤ ਕੇ ਲੁਧਿਆਣੇ ਵਾਪਸ ਆ ਕੇ, ਘਰ ਵਾਪਸ ਆ ਕੇ ਆਪਣਾ ਜਿਹੜਾ ਕਿ ਰੋਜੀ ਰੋਟੀ ਹੈ ਉਹ ਚਲਾਈ ਜਾ ਰਹੀ ਹੈ, ਘਰ ਚਲਾਉਣ ਦਾ ਜਿਹੜਾ ਕਿ ਗੁਜ਼ਾਰਾ ਉਹ ਕੀਤਾ ਜਾ ਰਿਹਾ ਔਰ ਕਿਰਾਏ 'ਤੇ ਇਹ ਨੌਜਵਾਨ ਰਹਿੰਦੇ ਨੇ। ਤਾਂ ਰੇਹੜੀ ਵੀ ਜਿਹੜੀ ਕਿ ਕਿਰਾਏ 'ਤੇ ਇਹਨਾਂ ਵੱਲੋਂ ਲਈ ਗਈ ਹੈ। ਪਰ ਇਹ ਗੱਲ ਜ਼ਰੂਰ ਇਹਨਾਂ ਦੇ ਵਿੱਚ ਨਮੋਸ਼ੀ ਜ਼ਰੂਰ ਮਿਲ ਰਹੀ ਹੈ ਕਿ ਪੰਜਾਬੀ ਹੀ ਪੰਜਾਬੀਆਂ ਦਾ ਸਾਥ ਜਿਹੜਾ ਕਿ ਉਹ ਨਹੀਂ ਦਿੰਦੇ ਪੰਜਾਬੀ। ਤਾਂ ਹੁਣ ਦੇਖਣਾ ਹੋਵੇਗਾ ਕਿ ਹੋਰ ਜਿਹੜੇ ਕਿ ਨੌਜਵਾਨ ਜਿਹੜੇ ਕਿ ਬਾਹਰ ਵੱਲ ਨੂੰ ਤੁਰੇ ਹੋਏ ਨੇ, ਕਦੋਂ ਉਹ ਲੋਕ ਨੌਜਵਾਨ ਨੇ, ਚਾਹੇ ਮੁੰਡੇ ਨੇ ਚਾਹੇ ਕੁੜੀਆਂ ਨੇ, ਪੰਜਾਬ 'ਚ ਰਹਿ ਕੇ ਆਪਣਾ ਗੁਜ਼ਾਰਾ ਕਰਨਗੇ ਜਾਂ ਫਿਰ ਇੱਦਾਂ ਹੀ ਨੌਜਵਾਨ ਪੀੜ੍ਹੀ ਹੈ ਜਿਹੜੀ ਕਿ ਉਹ ਵਿਦੇਸ਼ਾਂ ਦੇ ਵੱਲ ਵੱਧਦੀ ਨਜ਼ਰ ਆਵੇਗੀ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।